Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੇਖੋ, ਕਈ ਵਾਰੀ ਮਨ ਹੁੰਦਾ ਹੈ ਕਿ ਸਬਜ਼ੀ ਵੀ ਨਾ ਖਾਈਏ ਤੇ ਦਾਲ ਵੀ ਨਾ ਖਾਈਏ। ਕਈ ਵਾਰੀ ਮਨ ਕਰਦਾ ਹੈ ਕਿ ਕੁਝ ਇਸ ਤਰ੍ਹਾਂ ਦਾ ਬਣਾਇਆ ਜਾਵੇ ਕਿ ਜੋ ਹਲਕਾ ਫੁਲਕਾ ਵੀ ਹੋਵੇ, ਬਣ ਵੀ ਛੇਤੀ ਜਾਵੇ ਤੇ ਸਾਨੂੰ ਕੁਝ ਕਰਨਾ ਵੀ ਨਾ ਪਵੇ। ਠੀਕ ਹੈ ਜੀ। ਕਈ ਵਾਰੀ ਮਨ ਹੁੰਦਾ ਹੈ, ਬੰਦਾ ਅੱਕ ਜਾਂਦਾ ਰੂਟੀਨ ਦੇ ਵਿੱਚ ਦਾਲਾਂ ਸਬਜ਼ੀਆਂ ਖਾ ਖਾ ਕੇ। ਤੇ ਅੱਜ ਮੈਂ ਤੁਹਾਡੇ ਵਾਸਤੇ ਇਹੋ ਜਿਹੀ ਰੈਸਪੀ ਲੈ ਕੇ ਆਈ ਹਾਂ ਜੋ ਕਿ ਕੱਚੀ ਸਬਜ਼ੀ ਹੈ। ਕੱਚੀ ਸਬਜ਼ੀ ਜਿਵੇਂ ਪਿਆਜ਼ ਤੇ ਟਮਾਟਰ ਦੀ ਅਸੀਂ ਕੱਚੀ ਸਬਜ਼ੀ ਬਣਾਵਾਂਗੇ। ਔਰ ਕੱਚੀ ਸਬਜ਼ੀ ਬਣਾਉਣ ਵਾਸਤੇ ਸਾਨੂੰ ਕੋਈ ਮਿਕਸੀ ਦੀ ਜ਼ਰੂਰਤ ਨਹੀਂ ਹੈ, ਅਸੀਂ ਸਿੱਧਾ ਹੀ ਚੋਪਰ ਲੈਣਾ ਔਰ ਰਫਲੀ ਅਸੀਂ ਚੋਪ ਕਰ ਲੈਣਾ ਮੋਟਾ ਮੋਟਾ। ਸਾਰਾ ਕੁਝ ਅਸੀਂ ਚੋਪਰ ਵਿੱਚ ਸੁੱਟੀ ਜਾਣਾ ਨਾਲ ਨਾਲ। ਇਹ ਸਾਡੀ ਸਬਜ਼ੀ ਬਣੇਗੀ ਕੱਚੀ ਸਬਜ਼ੀ। ਉਸ ਤੋਂ ਬਾਅਦ ਅਸੀਂ ਟਮਾਟਰ ਪਾ ਦੇਣੇ ਨੇ। ਇਹ ਚਟਨੀ ਨਹੀਂ ਹੈ, ਮਿਕਸੀ 'ਚ ਅਸੀਂ ਚਟਨੀ ਨਹੀਂ ਬਣਾ ਰਹੇ, ਅਸੀਂ ਸਿਰਫ ਬਣਾ ਰਹੇ ਹਾਂ ਆਪਣੀ ਦਾਲ ਸਬਜ਼ੀ ਵਾਸਤੇ। ਦਾਲ ਸਬਜ਼ੀ ਨਹੀਂ ਦਿਲ ਕਰਦਾ ਤੇ ਸਾਡਾ ਫੁਲਕਾ ਖਾਣ ਤੇ ਦਿਲ ਕਰਦਾ, ਭੁੱਖ ਵੀ ਲੱਗੀ ਹੈ ਪਰ ਮਨ ਨਹੀਂ ਕਰਦਾ ਕੋਈ ਸਬਜ਼ੀ ਖਾਣ ਤੇ, ਤਾਂ ਅਸੀਂ ਇਹ ਚੀਜ਼ ਅਸੀਂ ਬਣਾ ਸਕਦੇ ਹਾਂ ਫਟਾਫਟ, ਜਿਹੜੀ ਕਿ ਦੋ ਮਿੰਟ 'ਚ ਬਣ ਸਕਦੀ ਹੈ। ਠੀਕ ਹੈ ਜੀ। ਥੋੜ੍ਹਾ ਜਿਹਾ ਅਸੀਂ ਧਨੀਆ ਵੀ ਚੋਪ ਕੀਤਾ ਪਾ ਲਾਂਗੇ। ਔਰ ਸੁੱਕੇ ਮਸਾਲਿਆਂ 'ਚ ਜਾਏਗਾ ਨਮਕ, ਹਰੀ ਮਿਰਚ ਪਹਿਲੇ ਪਾ ਦਿੱਤੀ ਹੈ, ਗਰਮ ਮਸਾਲਾ, ਸੁੱਕਾ ਧਨੀਆ ਤੇ ਚਾਟ ਮਸਾਲਾ ਇਹ ਵੀ ਮੈਂ ਵਿੱਚ ਪਾ ਦਾਂਗੀ। ਠੀਕ ਹੈ ਜੀ। ਧਨੀਆ ਤੁਸੀਂ ਆਪਣੀ ਲੋੜ ਦੇ ਮੁਤਾਬਿਕ ਪਾਉਣਾ, ਜ਼ਿਆਦਾ ਨਹੀਂ ਪਾਉਣਾ ਕਿਉਂਕਿ ਅਸੀਂ ਚਟਨੀ ਨਹੀਂ ਬਣਾ ਰਹੇ, ਹਲਕਾ ਫੁਲਕਾ ਜਿਹਾ ਥੋੜ੍ਹੀ ਜਿਹੀ ਸਬਜ਼ੀ ਬਣਾ ਰਹੇ ਹਲਕੀ ਫੁਲਕੀ ਜਿਹੀ, ਜਿਹੜੀ ਕੱਚੀ ਅਸੀਂ ਖਾ ਸਕੀਏ। ਔਰ ਬਾਅਦ ਵਿੱਚ ਅਸੀਂ ਉੱਤੋਂ ਨਿਚੋੜ ਦਾਂਗੇ ਨਿੰਬੂ, ਥੋੜ੍ਹਾ ਇਹਦੇ 'ਚ ਖੱਟਾਪਨ ਵੀ ਆ ਜਾਏਗਾ ਤੇ ਹੈਲਦੀ ਵੀ ਹੋ ਜਾਏਗਾ, ਜਿਹੜਾ ਕਿ ਸਾਨੂੰ ਖਾਣ ਵਿੱਚ ਵੀ ਬਹੁਤ ਟੇਸਟੀ ਲੱਗੇਗੀ। ਇਹ ਬਹੁਤ ਹੀ ਵਧੀਆ ਬਣਦੀ ਹੈ, ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਜਿਸ ਦਿਨ ਤੁਹਾਡਾ ਸਬਜ਼ੀ ਜਾਂ ਦਾਲ ਖਾਣ ਤੇ ਮਨ ਨਾ ਹੋਵੇ, ਪਰੌਂਠੀ ਦੇ ਨਾਲ ਇਹ ਤੁਸੀਂ ਖਾ ਸਕਦੇ ਹੋ, ਕੱਚੀ ਸਬਜ਼ੀ ਜਿਹੜੀ ਕਿ ਪਿਆਜ਼ ਟਮਾਟਰ ਦੀ ਬਣਦੀ ਹੈ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਥੋੜ੍ਹਾ ਸਾ ਚੋਪ ਕਰ ਲਾਂਗੇ ਮੋਟਾ ਮੋਟਾ, ਜ਼ਿਆਦਾ ਬਰੀਕ ਨਹੀਂ ਕਰਨਾ ਕਿਉਂਕਿ ਚੋਪਰ ਦੇ ਵਿੱਚ ਇੰਨਾ ਬਰੀਕ ਹੋਣਾ ਵੀ ਨਹੀਂ। ਹਾਂਜੀ, ਅਸੀਂ ਇਹਨੂੰ ਤਿੰਨ ਚਾਰ ਵਾਰੀ ਬਸ ਕਰਾਂਗੇ ਤੇ ਸਾਡੀ ਇਹ ਸਬਜ਼ੀ ਤਿਆਰ ਹੋ ਜਾਣੀ ਹੈ। ਜ਼ਿਆਦਾ ਅਸੀਂ ਇਹਨੂੰ ਬਰੀਕ ਨਹੀਂ ਕਰਨਾ। ਬਹੁਤ ਹੀ ਵਧੀਆ ਬਣਦੀ, ਬਹੁਤ ਟੇਸਟੀ ਬਣਦੀ ਹੈ ਤੇ ਹੈਲਦੀ ਬਣਦੀ ਹੈ, ਜਿਹਦੇ ਨਾਲ ਤੁਹਾਨੂੰ ਭੁੱਖ ਵੀ ਜ਼ਿਆਦਾ ਲੱਗੇਗੀ। ਔਰ ਅਗਰ ਦਾਲ ਦੇ ਨਾਲ ਵੀ ਖਾਓਗੇ ਤਾਂ ਦਾਲ ਨਾਲ ਵੀ ਬਹੁਤ ਟੇਸਟੀ ਲੱਗੇਗੀ। ਅਸੀਂ ਹੁਣ ਚੈੱਕ ਕਰਦੇ ਹਾਂ ਕਿ ਕਿੰਨੀ ਕੁ ਵਧੀਆ ਬਣ ਗਈ ਸਾਡੀ। ਇਹ ਦੇਖੋ ਜੀ, ਇਸ ਤਰ੍ਹਾਂ ਮੋਟੀ ਮੋਟੀ ਬਣੀ ਹੈ। ਅਗਰ ਤੁਸੀਂ ਹੋਰ ਵੀ ਬਰੀਕ ਕਰਨਾ ਚਾਹੁੰਦੇ ਹੋ ਤੇ ਬਰੀਕ ਕਰ ਸਕਦੇ ਹੋ, ਹੋਰ ਥੋੜ੍ਹਾ ਕਰਨਾ, ਚੋਪ ਕਰਨਾ ਤੇ ਹੋਰ ਵੀ ਕਰ ਸਕਦੇ ਹੋ। ਠੀਕ ਹੈ ਜੀ। ਅਸੀਂ ਇੱਕ ਵਾਰੀ ਫਿਰ ਬੰਦ ਕਰਕੇ ਦੋ ਵਾਰੀ ਫਿਰ ਚਲਾਵਾਂਗੇ। ਅਸੀਂ ਸਿਰਫ ਦੋ ਵਾਰੀ ਚਲਾਈਏ ਤੇ ਇੰਨੀ ਵਧੀਆ ਬਣ ਗਈ ਹੈ, ਦੋ ਵਾਰੀ ਹੋਰ ਚਲਾਵਾਂਗੇ ਤੇ ਬਹੁਤ ਹੀ ਵਧੀਆ ਬਣ ਜਾਏਗੀ। ਹੁਣ ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੀ ਹਾਂ ਕੱਢ ਕੇ ਇਹਦੇ ਚੋਂ ਕਿ ਕਿੰਨੀ ਵਧੀਆ ਬਣੀ ਹੈ ਚਟਨੀ। ਇਹ ਚਟਨੀ ਟਾਈਪ ਹੀ ਬਣੀ ਹੈ ਤੇ ਪਿਆਜ਼ ਤੇ ਟਮਾਟਰ ਦੀ ਹੈ, ਪਰ ਅਸੀਂ ਵਿੱਚ ਪੁਦੀਨਾ ਪਦੂਨਾ ਕੁਛ ਨਹੀਂ ਪਾਇਆ। ਥੋੜ੍ਹਾ ਜਿਹਾ ਹਰਾ ਧਨੀਆ ਪਾ ਦਿੱਤਾ, ਮੇਰੇ ਕੋਲ ਕੱਟਿਆ ਹੋਇਆ ਸੀਗਾ, ਕਿਉਂਕਿ ਇਹਦੇ ਨਾਲ ਟੇਸਟ ਹੋਰ ਵੀ ਵੱਧ ਜਾਂਦਾ। ਨਮਕ, ਮਿਰਚ, ਮਸਾਲੇ ਤੁਸੀਂ ਆਪਣੀ ਮਰਜ਼ੀ ਦੇ ਪਾ ਸਕਦੇ ਹੋ। ਹੁਣ ਅਸੀਂ ਚੈੱਕ ਕਰਨੇ ਕਿਸ ਤਰ੍ਹਾਂ ਦੀ ਬਣੀ ਹੈ। ਠੀਕ ਹੈ ਜੀ।
ਹੈਲੋ ਜੀ, ਤੁਹਾਡੀ ਪਿਆਜ਼ ਤੇ ਟਮਾਟਰ ਵਾਲੀ ਸਬਜ਼ੀ ਤਿਆਰ ਹੋ ਗਈ, ਜੋ ਕਿ ਬਹੁਤ ਹੀ ਹੈਲਦੀ ਤੇ ਟੇਸਟੀ ਬਣੀ ਹੈ। ਇਹਦੇ 'ਚ ਜਿਹੜਾ ਨਿੰਬੂ ਦਾ ਖੱਟਾ ਖੱਟਾ ਤੇ ਟਮਾਟਰ ਦਾ ਖੱਟਾਪਨ ਹੈ, ਬਹੁਤ ਹੀ ਵਧੀਆ ਬਣਦਾ। ਤੇ ਤੁਸੀਂ ਇੱਕ ਵਾਰੀ ਇਹ ਬਣਾ ਕੇ ਜ਼ਰੂਰ ਦੇਖਣਾ, ਦੇਖੋ ਕਿੰਨੀ ਵਧੀਆ ਚਟਨੀ ਬਣੀ ਹੈ। ਔਰ ਜੇ ਤੁਹਾਡੇ ਕੋਲ ਸਬਜ਼ੀ ਨਹੀਂ, ਦਾਲ ਨਹੀਂ, ਤੁਸੀਂ ਇਹ ਪਰੌਂਠੀ ਦੇ ਨਾਲ ਖਾ ਸਕਦੇ ਹੋ, ਨਮਕੀਨ ਚਾਵਲ ਦੇ ਨਾਲ ਖਾ ਸਕਦੇ ਹੋ। ਬਹੁਤ ਹੀ ਟੇਸਟੀ ਬਣਦੀ ਹੈ। ਇੱਕ ਵਾਰੀ ਇਹਨੂੰ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਜਿਸ ਦਿਨ ਦਾਲ ਬਣੀ ਹੋਵੇ, ਉਸ ਦਿਨ ਵੀ ਬਣਾ ਕੇ ਤੁਸੀਂ ਦੇਖਣਾ, ਕਿਉਂਕਿ ਇਹਦੇ ਤੇ ਟਾਈਮ ਵੀ ਨਹੀਂ ਲੱਗਦਾ, ਸਿਰਫ ਦੋ ਮਿੰਟ 'ਚ ਦੇਖੋ ਤਿਆਰ ਹੋ ਗਈ। ਧਨੀਆ ਤੁਸੀਂ ਆਪਣੀ ਮਰਜ਼ੀ ਦਾ ਹੋਰ ਵੀ ਪਾ ਸਕਦੇ ਹੋ। ਅਗਰ ਪੁਦੀਨਾ ਤੁਹਾਡੇ ਕੋਲ ਪਿਆ ਤਾਂ ਤੁਸੀਂ ਪਾ ਦਿਓ, ਪਰ ਅੱਜ ਕੱਲ੍ਹ ਪੁਦੀਨਾ ਮਿਲ ਨਹੀਂ ਰਿਹਾ, ਉੱਗਦਾ ਵੀ ਘੱਟ ਪਿਆ, ਮੈਨੂੰ ਵੀ ਨਹੀਂ ਮਿਲਿਆ, ਨਹੀਂ ਤਾਂ ਮੈਂ ਪਾ ਵੀ ਦੇਣਾ ਸੀਗਾ। ਤੇ ਤੁਸੀਂ ਇਸ ਤਰ੍ਹਾਂ ਦੀ ਚਟਨੀ ਬਣਾ ਕੇ ਨਾਲ ਖਾ ਸਕਦੇ ਹੋ, ਠੀਕ ਹੈ ਜੀ। ਤੇ ਛੋਟੀਆਂ ਛੋਟੀਆਂ ਇਹ ਗੱਲਾਂ ਹੁੰਦੀਆਂ ਨੇ ਜਿਹੜੀਆਂ ਬੜੀਆਂ ਧਿਆਨ ਨਾਲ ਦੇਖਣੀਆਂ ਪੈਂਦੀਆਂ ਨੇ, ਜਿਹੜੀਆਂ ਕਿ ਸਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਨੇ। ਤੇ ਇੱਕ ਵਾਰੀ ਇਸ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ। ਅਗਰ ਤੁਹਾਡੇ ਕੋਲ ਆਂਵਲਾ ਪਿਆ, ਤੁਸੀਂ ਆਂਵਲਾ ਵੀ ਚੋਪ ਕਰਕੇ ਵਿੱਚ ਪਾ ਸਕਦੇ ਹੋ, ਆਂਵਲੇ ਨਾਲ ਹੋਰ ਵੀ ਜ਼ਿਆਦਾ ਟੇਸਟੀ ਬਣ ਜਾਏਗਾ। ਪਰ ਅਗਰ ਕੁਛ ਵੀ ਨਹੀਂ ਹੈ ਤਾਂ ਸਿਰਫ ਪਿਆਜ਼ ਟਮਾਟਰ ਨੇ ਨਾ ਤੁਹਾਡੇ ਕੋਲ, ਤਾਂ ਤਾਂ ਵੀ ਦੇਖੋ ਇੰਨੀ ਵਧੀਆ ਚਟਨੀ ਬਣ ਗਈ ਹੈ। ਇਹਨੂੰ ਅਸੀਂ ਚਟਨੀ ਦਾ ਹੀ ਨਾਮ ਦੇਵਾਂਗੇ, ਹੈ ਤਾਂ ਵੈਸੇ ਸਬਜ਼ੀ ਹੈ ਕੱਚੀ ਪਿਆਜ਼ ਟਮਾਟਰ ਦੀ, ਪਰ ਅਸੀਂ ਇਹਨੂੰ ਚਟਨੀ ਦਾ ਹੀ ਨਾਮ ਦੇਵਾਂਗੇ, ਕਿਉਂਕਿ ਚਟਨੀ ਵਾਂਗੂ ਹੀ ਬਣ ਜਾਂਦੀ ਬਿਲਕੁਲ, ਔਰ ਬਹੁਤ ਹੀ ਹੈਲਦੀ ਤੇ ਟੇਸਟੀ ਵੀ ਬਣਦੀ ਹੈ। ਆਪ ਵੀ ਖਾਓ, ਆਪਣੇ ਘਰਦਿਆਂ ਨੂੰ ਵੀ ਖਿਲਾਓ ਤੇ ਬੱਚੇ ਵੀ ਬੜੇ ਖੁਸ਼ ਹੋ ਕੇ ਖਾਣਗੇ। ਤੁਸੀਂ ਬ੍ਰੈਡ ਤੇ ਵੀ ਲਗਾ ਕੇ ਇਹਨੂੰ ਖਾ ਸਕਦੇ ਹੋ, ਬ੍ਰੈਡ ਤੇ, ਪਰੌਂਠੀ ਤੇ ਬਹੁਤ ਹੀ ਵਧੀਆ ਬਣਦੀ ਹੈ, ਬਹੁਤ ਹੀ ਟੇਸਟੀ ਲੱਗੇਗੀ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ, ਠੀਕ ਹੈ ਜੀ। ਹੋਰ ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
अभी कितने दिखा रहा है? Twenty two eighty.